ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਅਤੇ Facebook page ਤੇ। ਮੈਂ ਤੁਹਾਡਾ ਆਪਣਾ ਮਿਸਤਰੀ ਅਵਤਾਰ ਸਿੰਘ ਹਾਜ਼ਰ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ ਐਂਟੀਕ ਚੀਜ਼ ਲੈ ਕੇ। ਦੇਖੋ ਜੀ ਸੰਦੂਕ, ਪੁਰਾਣਾ ਵਿਰਸਾ, ਹਵੇਲੀਆਂ ਦੀ ਸ਼ਾਨ। ਅੱਜ ਤੋਂ 50 ਸਾਲ ਪਹਿਲਾਂ ਦਾ ਜੋ ਹੁੰਦਾ ਸੀਗਾ ਉਹ ਆਪਾਂ ਹੁਣ ਦਿਖਾਇਆ। ਦੇਖੋ ਜੀ ਇਹਦੇ ਅੰਦਰੋਂ, ਇਹਦਾ ਅੰਦਰਲਾ ਬਾਕਸ ਆ ਗਿਆ ਜੀ ਤੇ ਸਾਈਡਾਂ ਤੇ ਬਾਕਸ ਆ ਗਏ ਇਹਦੇ, ਆਹ ਸਟੋਰੇਜ ਆ ਗਈ ਤੇ ਉਸ ਤੋਂ ਬਾਅਦ ਆਪਣਾ ਇਹ ਬਾਹਰੋਂ ਹੋ ਗਿਆ ਲੌਕ। ਪੁਰਾਣੇ ਰਿਵਾਜ ਚ ਕੁੰਡਾ ਦੇਖੋ ਪਿੱਤਲ ਦਾ ਸਪੈਸ਼ਲ ਲਿਆਂਦਾ ਹੋਇਆ ਤੇ ਥੱਲੇ ਵਾਲੀ ਸਟੋਰੇਜ ਚੈੱਕ ਕਰੋ, ਖੁੱਲੀ ਡੁੱਲੀ। ਟਾਹਲੀ ਦੀ ਲੱਕੜ ਦੇ ਵਿੱਚ ਇਹ ਸੰਦੂਕ ਤਿਆਰ ਹੈ ਜੀ, ਬਿਲਕੁਲ ਟਾਹਲੀ ਹੈ ਸਾਰੀ। ਕਰੋ ਜੀ ਕੁਆਲਿਟੀ ਚੈੱਕ ਕੰਮ ਦੀ। ਤੇ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੋਬਾਈਲ ਨੰਬਰ 9463463601, ਮਿਸਤਰੀ ਅਵਤਾਰ ਸਿੰਘ, ਪਿੰਡ jhaloor। ਸਾਈਡਾਂ ਦਿਖਾ ਦੇ ਵੀ ਸਾਰੀਆਂ, ਸਾਈਡਾਂ ਤੋਂ ਵੀ ਕਰੋ ਜੀ ਚੈੱਕ ਇਹਦਾ, ਸਾਰੀ ਠੋਸ ਟਾਹਲੀ। ਦੇਖੋ ਜੀ ਉਧਰਲੀ ਸਾਈਡ ਵੀ ਦਿਖਾਇਆ, ਕੁਆਲਿਟੀ ਚੈੱਕ ਕਰੋ ਜੀ ਕੰਮ ਦੀ। ਤੇ ਆਹ ਦੇਖੋ ਜੀ ਆਪਾਂ ਪੁਰਾਣੇ ਜ਼ਮਾਨੇ ਵਾਲੀਆਂ ਸੀਨਰੀਆਂ ਦੇਖੋ, ਪੰਜਾਬੀ ਕਲਚਰ ਦਾ ਹਿੱਸਾ ਇਹ ਸੀਨਰੀ। ਇੱਧਰ ਫੁਲਕਾਰੀ ਕੱਢਦੀ ਕੁੜੀ। ਸੋ ਕਿਸੇ ਵੀ ਵੀਰ ਭਰਾ ਭੈਣ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਕਿਸੇ ਵੀ ਲੋੜਵੰਦ ਵੀਰ ਨੂੰ ਲੋੜ ਹੋਵੇ, ਆਪਣੀ ਭੈਣ ਨੂੰ ਜਾਂ ਭਰਾ ਨੂੰ ਕਿਸੇ ਨੇ ਗਿਫਟ ਕਰਨਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ, ਆਪਣਾ ਆਰਡਰ ਦੇ ਕੇ ਤਿਆਰ ਕਰਵਾ ਸਕਦਾ। ਸੋ ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੱਬ ਕੇ।